ਗੁਰੂ ਨਾਨਕ ਸਾਹਿਬ ਕੋਈ ਪ੍ਰਭੂ ਦੇ ਭੇਜੇ ਹੋਏ ਰਹਿਬਰ ਨਹੀਂ। ਅਕਾਲ ਪੁਰਖ ਆਪ ਗੁਰੂ ਨਾਨਕ ਸਾਹਿਬ ਬਣ ਕੇ ਦੁਨੀਆ ਤੇ ਪ੍ਰਗਟ ਹੋਏ, ਜਿਹਦੀ ਹਸਤੀ ਬਿਆਨ ਨਾ ਕੀਤੀ ਜਾ ਸਕੇ। ਰੋਜ਼ ਤੇ ਪੜ੍ਹਦੇ ਹੋ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਤੂੰ ਜਿੱਡਾ ਚਾਹੇ ਵੱਡਾ ਗਿਆਨੀ ਹੈ, ਕਥਾਕਾਰ ਹੈ, ਬੁਲਾਰਾ ਹੈ, ਤੇਰੇ ਲਫ਼ਜ਼ ਵੀ ਗੁਰੂ ਨਾਨਕ ਦੀ ਸਾਰ ਨਹੀਂ ਜਾਣ ਸਕਦੇ, ਏਡਾ ਵੱਡਾ ਹੈ। ਤੂੰ ਧਿਆਨੀ ਹੈ, ਬਹੁਤ ਸਹਿਜ ਬਿਰਤੀ ਵਿੱਚ ਹੈ, ਬੜੀ ਡੂੰਘੀ ਚੌਂਕੜੀ ਹੈ। ਜਿੰਨਾ ਮਰਜ਼ੀ ਧਿਆਨ ਧਰ ਲੈ, ਗੁਰੂ ਨਾਨਕ ਦੇ ਰੁਤਬੇ ਦੀ ਸਮਝ ਨਹੀਂ ਆਉਣੀ ਤੈਨੂੰ, ਸਾਰ ਨਹੀਂ ਜਾਣ ਸਕਦਾ। ਗੁਰੂ ਨਾਨਕ ਸਮੁੰਦਰ ਹੈ ਤੇ ਤੂੰ ਬੁਲਬੁਲਾ ਹੈ, ਕੀ ਅੰਤ ਪਾਵੇਂਗਾ? ਗੁਰੂ ਨਾਨਕ ਸਾਗਰ ਹੈ, ਤੇਰੀ ਸੁਰਤ ਦੀ ਉਡਾਰੀ ਕੁੱਜੇ ਵਰਗੀ ਹੈ, ਕਿੱਥੋਂ ਅੰਤ ਪਾਵੇਂਗਾ ਉਹਦਾ? ਕਿਉਂ ਅੰਤ?